ਕੱਲ ਮਿਤੀ 2/8/25 ਨੂੰ ਇੰਸਪੈਕਟਰ ਜਸਬੀਰ ਸਿੰਘ, ਐਸਐਚਓ ਥਾਣਾ ਇਸਲਾਮਾਬਾਦ, ਉਹਨੂੰ ਇਤਲਾਹ ਮਿਲੀ ਸੀ ਕਿ ਨੀਵੀਂ ਗਲੀ ਕਿਸ਼ਨਕੋਟ, ਉੱਥੇ ਇੱਕ ਨੌਜਵਾਨ ਵਿੱਕੀ ਜਿਹੜਾ ਸਨ ਆਫ ਜਿਹੜਾ ਧਰਮਪਾਲ ਆ, ਉਹਦਾ ਮਰਡਰ ਉਸੇ ਗਲੀ 'ਚ ਰਹਿੰਦੇ ਨਰਿੰਦਰ ਕੁਮਾਰ ਤੇ ਵਿਵੇਕ ਕੁਮਾਰ ਉਹਦੇ ਬੇਟਾ ਜਿਹੜਾ, ਉਹਨਾਂ ਨੇ ਕਰ ਦਿੱਤਾ ਹੈ ਤੇ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਘਰੇ ਹੀ ਪਈ ਹੈ, ਜਿੱਥੇ ਤੁਰੰਤ ਕਾਰਵਾਈ ਕਰਦੇ ਇੰਸਪੈਕਟਰ ਜਸਵੀਰ ਸਿੰਘ ਨੇ ਸਮੇਤ ਫੋਰਸ ਉੱਥੇ ਰਸ਼ ਕੀਤਾ। ਮੌਕੇ ਤੇ ਜਾ ਕੇ ਜਿਹੜਾ ਉਹਦੀ ਮਰਨ ਵਾਲੇ ਵਿੱਕੀ ਦੀ ਮਾਂ ਦੀ ਮਮਤਾ ਰਾਣੀ, ਉਹਦੇ ਬਿਆਨ ਲਿਖ ਕੇ ਤੇ ਤੁਰੰਤ ਕੇਸ ਰਜਿਸਟਰ 233/25 ਅੰਡਰ ਸੈਕਸ਼ਨ 103 BNS ਜਿਹੜਾ ਕੇਸ ਰਜਿਸਟਰ ਕਰਕੇ ਤੇ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਤੇ ਮੌਕੇ ਤੇ ਜਿਹੜੀ ਆ ਕਾਰਵਾਈ ਕਰਦਿਆਂ ਫੋਰੈਂਸਿਕ ਸਾਇੰਸ ਦੀ ਸਹਾਇਤਾ ਦੇ ਨਾਲ ਸਾਰੀ ਡੈੱਡ ਬੋਡੀ ਦੀ ਜਾਂਚ ਕੀਤੀ, ਮੌਕਾ ਮੁਲਾਹਜ਼ਾ ਸਾਰਾ ਕੀਤਾ। ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਾ ਜਾਂ ਮੇਨ ਦੋਸ਼ੀ ਸੀਗਾ ਨਰਿੰਦਰ ਕੁਮਾਰ, ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਕਿ ਜਿਹੜਾ ਇਹ ਕਤਲ ਹੈ ਉਹਦੇ ਨਰਿੰਦਰ ਕੁਮਾਰ, ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਤੇ ਉਹਦੀ ਪਤਨੀ ਪਿਆਨਾ, ਸਾਰਿਆਂ ਨੇ ਰਲ ਕੇ ਤੇਜ਼ ਧਾਰ ਹਥਿਆਰ ਜਿਹੜਾ ਕਿਰਪਾਨ ਸੀਗੀ ਉਹਦੇ ਨਾਲ ਰਲ ਕੇ ਘਰ ਦੇ ਵਿੱਚ ਹੀ ਕੀਤਾ ਹੈ ਤੇ ਡੈੱਡ ਬੋਡੀ ਉਹਨਾਂ ਦੇ ਘਰੇ ਪਈ ਸੀਗੀ। ਤੇ ਜਿਸ ਦੇ ਆਧਾਰ ਤੇ ਉਹ ਅੱਜ ਉਹਦੀ ਜਿਹੜੀ ਪੁੱਤਰੀ ਗੋਰੀ ਆ ਤੇ ਪਤਨੀ ਜਿਹੜੀ ਆ ਪਿਆਨਾ, ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵੇਕ ਖੰਨਾ, ਉਹਦੀ ਅਜੇ ਅਰੈਸਟ ਬਾਕੀ ਆ, ਜੋ ਘਰੋਂ ਫਰਾਰ ਚੱਲਿਆ ਜਾ ਰਿਹਾ, ਉਹਨੂੰ ਤੁਰੰਤ ਵੀ ਗ੍ਰਿਫਤਾਰ ਕੀਤਾ ਜਾਊਗਾ। ਇਸ ਕਤਲ ਦੇ ਚ ਵਜ੍ਹਾ ਰੰਜਿਸ਼ ਫਿਲਹਾਲ ਜਿਹੜੀ ਉਹ ਧਿਆਨ ਚ ਆਈ ਆ, ਉਹ ਇਹ ਹੈ ਵੀ ਜਿਹੜਾ ਇਹ ਮਰਨ ਵਾਲਾ ਵਿੱਕੀ ਆ, ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਣ ਸੀਗਾ ਤੇ ਜਿਹੜਾ ਨਰਿੰਦਰ ਕੁਮਾਰ ਤੇ ਉਹਦੀ ਫੈਮਿਲੀ ਸੀ, ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੀ ਜਿਹੜੀ ਆ ਲੜਕੀ ਗੌਰੀ ਉਹ ਤੇ ਜਿਹੜੀ ਆ ਉਹ ਮਾੜੀ ਨਿਗਾਹ ਰੱਖਦਾ ਹੈ ਤੇ ਜਿਹਦੇ ਤੇ ਇਹਨਾਂ ਗੁੱਸੇ 'ਚ ਆ ਕੇ ਜਿਹੜਾ ਉਹਦਾ ਤੇਜ਼ ਹਥਿਆਰਾਂ ਨਾਲ ਜਿਹੜਾ ਕਤਲ ਕਰ ਦਿੱਤਾ। ਫਿਰ ਵੀ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਗਿਆ, ਇਹਨੂੰ ਪੂਰੀ ਤਰ੍ਹਾਂ ਪ੍ਰੋਪਰ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਮੌਤ ਦੇ ਅਸਲ ਕਾਰਨ ਆ, ਉਹਨਾਂ ਦਾ ਪਤਾ ਲਾਇਆ ਜਾਊਗਾ। ਤੇ ਜਿਹੜਾ ਰਹਿੰਦਾ ਦੋਸ਼ੀ ਵਿਵੇਕ ਖੰਨਾ, ਉਹਦੇ ਜੇ ਉਹਦਾ ਐਲਓਸੀ ਜਾਰੀ ਕਰ ਦਿੱਤਾ ਗਿਆ ਤੇ ਉਹਨੂੰ ਵੀ ਜਲਦ ਤੋਂ ਜਲਦ ਜਿਹੜਾ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾਊਗਾ।